ਭਾਜੀ, ਇੱਕ ਸਵਾਲ ਕਿ ਜਦੋਂ ਗੁਜ਼ਰ ਜਾਂਦੇ ਨੇ ਤੁਹਾਡੇ ਪਿਤਾ ਤੇ ਉਸ ਤੋਂ ਬਾਅਦ ਫੈਮਿਲੀ 'ਚ ਤੁਹਾਨੂੰ ਇੱਦਾਂ ਨਹੀਂ ਹੁੰਦਾ ਕਿ ਮੈਂ ਕਿਸੇ ਨਾਲ ਗੱਲ ਨਹੀਂ ਕਰਨੀ, ਜਾਂ ਕਿੱਦਾਂ ਤੁਸੀਂ ਸਾਂਭਿਆ? ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਇਸ਼ਕ ਕਰਦੇ ਸੀਗੇ, ਮੈਨੂੰ ਐਂ ਲੱਗਦਾ ਕਿ ਤੁਹਾਨੂੰ ਸੰਭਾਲਣਾ ਬਹੁਤ ਟਫ ਰਿਹਾ ਹੋਣਾ ਸਾਰੇ ਪਰਿਵਾਰ ਦਾ।
ਹਾਂਜੀ, ਮੈਨੂੰ ਸਾਂਭਿਆ ਜੀ, ਮੈਨੂੰ ਮੇਰੇ ਪਿਤਾ ਜੀ ਨੇ ਸਾਂਭਿਆ ਆ ਕੇ।
ਅੱਛਾ।
ਜੀ, ਮੈਨੂੰ ਨਹੀਂ ਪਤਾ ਮੈਨੂੰ ਕਿੰਨੇ ਹੋਰ ਸਾਂਭਿਆ। ਠੀਕ ਆ, ਮਾਤਾ ਜੀ, ਵਾਈਫ, ਭੈਣਾਂ ਸਾਂਭਦੀਆਂ, ਪਰ ਜੇ ਕਿਸੇ ਨੇ ਸਾਂਭਿਆ ਤਾਂ ਫਿਰ ਪਿਤਾ ਜੀ ਨੇ ਸਾਂਭਿਆ। ਉਹ ਮਿਲਦੇ ਜਦੋਂ ਤਾਂ ਕਹਿੰਦੇ ਸੀ ਕਿ ਬਹੁਤ ਜ਼ਿਆਦਾ ਜਜ਼ਬਾਤੀ ਨਾ ਹੋ, ਮੇਰਾ ਵਕਤ ਆ ਗਿਆ ਸੀ, ਮੈਂ ਜਾਣਾ ਸੀ ਤੇ ਤੇਰੇ 'ਤੇ ਜ਼ਿੰਮੇਵਾਰੀਆਂ ਨੇ ਘਰ ਦੀਆਂ ਤੇ ਤੈਨੂੰ ਨਿਭਾਉਣੀਆਂ ਪੈਣੀਆਂ। ਮੈਨੂੰ ਗੁੱਸੇ ਹੁੰਦੇ ਸੀ ਆ ਕੇ, ਜਦੋਂ ਮੈਂ ਕਿਤੇ ਵਾਕ ਕਰਨ ਜਾਵਾਂ ਜਾਂ ਇਕੱਲਾ ਬੈਠਦਾ ਸੀ ਤਾਂ ਮਿਲਦੇ ਸੀ, ਪਰ ਉਸ ਦਰਸ਼ਨ ਦੇ ਰਾਹੀਂ ਮੈਨੂੰ ਪਤਾ ਲੱਗਦਾ ਰਿਹਾ ਕਿ ਮੈਂ ਹੁਣ ਜ਼ਿੰਮੇਵਾਰੀਆਂ ਵੀ ਸਾਂਭਣੀਆਂ। ਉਹ ਕਹਿੰਦੇ ਸੀ ਕਿ ਮਾਂ ਦੀ ਜ਼ਿੰਮੇਵਾਰੀ ਹੈ, ਘਰ ਵਾਲੀ ਦੀ ਜ਼ਿੰਮੇਵਾਰੀ ਹੈ, ਘਰ ਦੀ ਆ, ਪਰ ਉਸ ਤੋਂ ਵੱਡੀਆਂ ਜ਼ਿੰਮੇਵਾਰੀਆਂ ਇਹ ਸੀ ਕਿ ਜਿਹੜੇ ਰਾਹ ਤੈਨੂੰ ਤੋਰਿਆ ਜ਼ਿੰਦਗੀ 'ਚ ਕੁਛ ਬਿਹਤਰ ਕਰਨ ਲਈ, ਜਿਹੜੀ ਆਪਾਂ ਪਹਿਲਾਂ ਗੱਲ ਕਰ ਰਹੀ, ਜ਼ਿੰਦਗੀਆਂ ਨੂੰ ਲੋਕਾਂ ਦੀਆਂ ਨੂੰ ਬਿਹਤਰ ਕਰਨ ਲਈ, ਘੱਟੋ ਘੱਟ ਉਹ ਸੁਪਨਾ ਜ਼ਰੂਰ ਪੂਰਾ ਕਰ। ਉਹ ਸੁਪਨੇ ਨੇ ਫਿਰ ਮੈਨੂੰ ਸਾਂਭਿਆ ਜਾਂ ਉਹਨੂੰ ਉਹੀ ਸੁਪਨਾ ਅਜੇ ਤੱਕ ਮੈਨੂੰ ਸਾਂਭ ਰਿਹਾ, ਉਹੀ ਸੁਪਨਾ ਸਾਂਭ ਰਿਹਾ। ਸੋ ਰਵਾਇਆ ਵੀ ਉਹਨਾਂ ਤੇ ਚੁੱਪ ਵੀ ਉਹਨਾਂ ਨੇ ਕਰਾਇਆ। ਜਾ ਕੇ ਰਵਾਉਂਦੇ ਵੀ ਆ, ਫਿਰ ਆ ਕੇ ਚੁੱਪ ਕਰਾਉਂਦੇ ਆ, ਹੱਥ ਫੜ ਲੈਂਦੇ ਆ।